ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਤੇ ਬੋਟੈਨਿਕ ਗਾਰਡਨ ਦੇ ਵਿੱਚ ਆਪਾਂ ਫੇਰ ਪਹੁੰਚੇ ਹੋਏ ਹਾਂ, ਤੇ ਪਰ ਬੋਟੈਨਿਕ ਗਾਰਡਨ ਇੱਕ ਗੱਲ ਤੁਹਾਨੂੰ ਦੱਸ ਦਿੰਦੇ ਵੀ ਹੈ ਬਹੁਤ ਵੱਡੇ ਏਰੀਆ ਦੇ ਵਿੱਚ ਬਣਿਆ ਹੋਇਆ, ਤੇ ਮੈਨੂੰ ਲੱਗਦਾ ਤੁਹਾਨੂੰ ਮੈਂ ਦਸ ਪੰਦਰਾਂ ਵਾਰੀ ਹਜੇ ਹੋਰ ਵੀਡੀਓ ਪਾਉਂਗਾ ਤਾਂ ਫੇਰ ਤੁਹਾਨੂੰ ਸਾਰੀਆਂ ਚੀਜ਼ਾਂ ਘੁਮਾਈਆਂ ਜਾਣਗੀਆਂ। ਅੱਜ ਇੱਕ ਏਰੀਆ ਜਾ ਜਿੱਥੇ ਸਬਜ਼ੀ ਵੀ ਹੈ ਮਿੱਤਰੋ, ਤੇ ਬਹੁਤ ਵਧੀਆ ਤਰੀਕੇ ਨਾਲ ਸਾਰ ਸੰਭਾਲ ਇਹਨਾਂ ਦੀ ਕੀਤੀ ਜਾਂਦੀ ਹੈ, ਤੇ ਕੁਛ ਕੁ ਇੱਥੇ ਪੁਰਾਣੀਆਂ ਚੀਜ਼ਾਂ ਵੀ ਰੱਖੀਆਂ। ਜਿਵੇਂ ਇੱਥੇ ਬੰਦੇ ਨੇ ਮਾਹੌਲ ਦੇਖਣਾ, ਬਹਿ ਕੇ ਨਜ਼ਾਰੇ ਲੈਣੇ ਆ, ਤਾਂ ਕੁਰਸੀਆਂ ਕੁਰਸੀਆਂ ਵੀ ਲੱਗੀਆਂ ਪੂਰੀਆਂ, ਤੇ ਖਾਣ ਪੀਣ ਵਾਲੀਆਂ ਸਬਜ਼ੀਆਂ ਸੁਬਜ਼ੀਆਂ ਵੀ ਲੱਗੀਆਂ, ਤੇ ਪੂਰਾ ਐਨ ਤਰੀਕੇ ਘੈਂਟ ਤਰੀਕੇ ਨਾਲ ਆਪਾਂ ਜਿਹਨੂੰ ਕਹਿ ਸਕਦੇ ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਸਜਾਵਟਾਂ ਕੀਤੀਆਂ ਹੋਈਆਂ। ਤੇ ਕਿਉਂਕਿ ਬੋਟੈਨਿਕ ਗਾਰਡਨ ਦੇ ਵਿੱਚ ਹਰੇਕ ਤਾਂ ਇੱਥੋਂ ਦੇ ਦੁਨੀਆ ਦੇ ਫੁੱਲ ਹੈ, ਹਰੇਕ ਇੱਥੇ ਪੇੜ ਲੱਗੇ ਹੋਏ ਆ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਯੂ ਐਸ ਏ ਦੇ, ਅਫਰੀਕਾ ਦੇ। ਅੱਜ ਤੁਹਾਨੂੰ ਐਦੂ ਬਾਅਦ ਹੁਣ ਮੈਂ ਤੁਹਾਨੂੰ ਇੱਕ ਨੈਕਸਟ ਵੀਡੀਓ ਪਾਉਣਾ ਤੇ ਇੱਕ ਸਰਪ੍ਰਾਈਜ਼ ਵਾਲੀ ਚੀਜ਼ ਆ, ਉਹ ਵੀ ਤੁਸੀਂ ਜ਼ਰੂਰ ਦੇਖਿਓ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ। ਮਿਲਦੇ ਆ ਜੀ ਫਿਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।